ਤੇ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲੇ ਪਹੁੰਚੇ ਆ ਬਈ ਜਿਹੜਾ Kabaddi ਮੁੰਡਾ ਸਟਾਰ ਖੇਡਦਾ, Tiger, ਤੇ ਉਹ ਆਪਣੇ ਕੋਲੇ ਪਹੁੰਚਿਆ ਤੇ ਉਹਨਾਂ ਦੇ ਨਾਲੇ ਪਹੁੰਚੇ ਆ ਮਾਤਾ ਪਿਤਾ, ਕਿਉਂਕਿ ਨਾ ਆਪਣੇ ਪਿੰਡ ਹੋ ਗਈ ਸੀ ਚੋਰੀ ਤੇ ਨਿੱਕਾ ਜਿਹਾ ਬੱਚਾ ਸੀ ਤੇ ਜਿਹੜਾ ਬਈ ਆਹ ਮੁੰਡਾ ਤੇ ਇਹਨਾਂ ਦੇ ਘਰੇ ਚੋਰੀ ਹੋ ਗਈ ਸੀਗੀ। ਤੇ ਇਸੇ ਰਿਲੇਟਡ ਇਹ ਮੁੰਡਾ ਆਪਣਾ ਹੈਗਾ Tiger ਤੇ ਇਹ Kabaddi ਖੇਡਦਾ 45 ਕਿੱਲੋ, ਹਨਾ ਵੀਰੇ? ਤੇ ਇਹਨਾਂ ਦੇ ਫਾਦਰ ਸਾਹਿਬ ਨੇ ਤੇ ਫੈਮਿਲੀ ਹੈ ਸਾਰੀ। ਤੇ ਇਹਨਾਂ ਨੇ ਰਾਤ ਕਿਤੇ ਅਸੀਂ ਵੀਡੀਓ ਪਾਈ ਸੀ, ਇਹਨਾਂ ਨੇ ਵੀਡੀਓ ਵੇਖੀ ਤੇ ਮੁੰਡੇ ਨੇ ਵੀਡੀਓ ਵੇਖ ਕੇ ਜਿਹੜਾ ਕਹਿੰਦੇ ਫਾਦਰ ਸਾਹਿਬ ਦੱਸਦੇ ਵੀ ਇਹਨਾਂ ਦੇ ਕਿ ਵੀ ਇਹ ਭਾਵੁਕ ਹੋ ਗਏ ਸੀਗੇ, ਹਨਾ। ਤੇ ਇਹ ਕਹਿੰਦੇ ਬਈ ਮੈਂ ਸਾਈਕਲ ਜਿੱਤੇ ਆ ਤੇ ਇੱਕ ਸਾਈਕਲ ਜਿਹੜਾ ਇਹ ਮੁੰਡੇ ਨੂੰ ਆਪਾਂ ਗਿਫਟ ਦੇਣਾ। ਇਹ ਅੱਜ ਜਿਹੜੇ ਆਪਣੇ ਪਿੰਡ ਆਏ ਆ ਕੋਟ ਕਰੋੜ ਕਲਾਂ, ਤੇ ਬਾਕੀ ਆਪਾਂ ਹੁਣ ਚੱਲਦੇ ਆ ਉਹਨਾਂ ਦੇ ਘਰੇ। ਤੇ ਲਓ ਜੀ, ਆਹ ਰਾਤ ਚੋਰੀ ਹੋਈ ਸੀ ਆਹ ਮਾਤਾ ਦੇ ਘਰੇ, ਹਨਾ। ਤੇ ਆਹ ਨਿੱਕੇ ਬੱਚੇ ਨੇ ਜਿਹੜੇ ਪੈਸੇ ਜੋੜੇ ਸੀਗੇ, 5000 ਜਿਹੜਾ ਚੋਰੀ ਹੋ ਗਿਆ ਸੀ, ਹਨਾ। ਤੇ ਇਹ ਜਿਹੜਾ ਬਸ ਉਹਨੂੰ ਜਾਣੀ ਕਿ ਗਿਫਟ ਦਿੱਤਾ, ਗਿਫਟ ਦਿੱਤਾ ਬਾਈ ਆ Tiger ਨੇ, ਜਿਹੜਾ 45 ਕਿੱਲੋ Kabaddi ਖੇਡਦਾ ਵਾ। ਤੇ ਇਹ ਮੁੰਡੇ ਨੇ ਸੋਚਿਆ, ਬਾਕੀ Kabaddi ਨੂੰ ਲੋਕ ਬਦਨਾਮ ਤਾਂ ਵੈਸੇ ਬਹੁਤ ਕਰਦੇ ਆ, ਪਰ ਆਹ ਜਿਹੜੇ ਮੁੰਡੇ ਦੀ ਸੋਚ ਨੂੰ ਸਲਾਮ ਆ। ਚਲ ਆ ਪੁੱਤ, ਆ ਜਾਓ। ਇੱਥੋਂ ਨਾ ਆਹ ਜਿਹੜੀ ਬਾਰੀ ਇਹਨਾਂ ਨੇ ਇੱਥੇ ਸੀ, ਇਹ ਕਰਕੇ ਇਹਨਾਂ ਨੇ ਸਾਰੀ ਇੱਟਾਂ ਉੱਟਾਂ ਸੁੱਟ ਕੇ ਆ ਗਾਂਹ ਇੱਥੇ ਤੁਹਾਨੂੰ ਦਿਖਾਉਣੇ, ਆ ਜਾਓ। ਇੱਥੇ ਤਾਂ LCD ਲੱਗੀ ਸੀਗੀ, ਇੱਥੇ ਸਾਹਮਣੇ LCD ਲੱਗੀ ਸੀਗੀ। ਆਹ ਲੀਡਾਂ ਇੱਥੇ ਸੁੱਟੀਆਂ ਪਈਆਂ, ਆਹ ਰਿਸੀਵਰ ਸੀਗਾ ਇੱਥੇ, ਹਨਾ। ਅੱਛਾ, ਅੱਛਾ। ਹਾਂਜੀ। ਆਹ ਸਾਈਕਲ ਉੱਥੇ ਲਾ ਕੇ ਇਹਨਾਂ ਨੇ LCD ਇੱਥੋਂ ਲਾਹੀ ਆ। ਅੱਛਾ। ਹਾਂ, ਤੇ ਫੇਰ ਆਹ ਅੱਗੇ ਆਹ ਪੇਟੀ ਸੀ ਇਹਨਾਂ ਦੀ।
ਪੇਟੀ ਦੇ ਖਿਲਾਰੇ ਉਹ ਗੱਲਾ ਭੰਨਿਆ ਪਿਆ ਮੇਰੇ ਪੁੱਤ ਦਾ।
ਆ ਜਾਓ, ਇੱਧਰ ਆ ਜਾਓ। ਆਹ ਵੇਖੋ, ਆਹ ਇੱਥੇ ਆਹ ਗੱਲਾ ਸੀਗਾ, ਇਹ ਬੱਚੇ ਦੇ ਜਿਹੜੇ ਪੈਸੇ ਇਹਨੇ ਜਮ੍ਹਾਂ ਰੱਖੇ ਸੀਗੇ। ਅੱਛਾ। ਤੇ ਆਹ ਇੱਥੇ ਪੇਟੀ ਦੇ ਵਿੱਚੋਂ ਜਿਹੜਾ ਸਮਾਨ ਸਮੂਨ ਉਹਦਾ ਕੱਢ ਕੇ ਲੈ ਗਏ ਇੱਧਰਲੇ ਪਾਸੋਂ।
ਤੇ ਆ ਗਈ ਸੀ ਪੁਲਿਸ, ਦੇਖ ਗਈ?
ਪੁਲਿਸ ਹਜੇ ਤੱਕ ਆਈ ਨਹੀਂ।
ਅੱਛਾ।
ਪੁਲਿਸ ਦਾ ਤੁਹਾਨੂੰ ਪਤਾ ਤਾਂ ਫਿਰ ਹੈ।
ਆਹੀ ਗੱਲ।
ਹਾਂ, ਬਸ ਬਾਕੀ ਪੁਲਿਸ ਵੀ ਉਹਨਾਂ ਦੀ ਆ ਬਈ, ਜਿੱਥੇ ਮਾਇਆ, ਹਨਾ। ਤੇ ਆਹ ਇੱਧਰ ਪਾਸੇ ਇਨਵਰਟਰ ਪਿਆ ਸੀ, ਆਹ ਦੇਖੋ।
ਇਨਵਰਟਰ ਤੋਂ ਤਾਰਾਂ ਲਾਹ
ਆਹ ਦੇਖੋ, ਆਹ ਇੱਥੇ ਨਾ ਇਨਵਰਟਰ ਪਿਆ ਸੀ ਆਹ, ਤੇ ਇਹਨੇ ਜਾਂ ਤਾਂ ਇਹਨੇ ਕਰੰਟ ਕਰੰਟ ਮਾਰਿਆ, ਠੀਕ ਆ, ਤੇ ਇਹ ਤਾਰਾਂ ਲਾਹ ਇੱਕ ਅੱਧੀ ਲੱਗੀ ਰਹਿ ਗਈ ਤੇ ਉਵੇਂ ਹੀ ਛੱਡ ਗਏ, ਨਹੀਂ ਲੈ ਇਹਨਾਂ ਨੇ ਆ ਵੀ ਜਾਣਾ।
ਰਾਤ ਦਾ ਕਿ ਦਿਨ ਦਾ?
ਰਾਤ ਦਾ। ਰਾਤ ਦਾ।
ਪਤਾ ਲੱਗ ਜਾਂਦਾ ਹੈ।
ਹਾਂ।
ਇਹਨਾਂ ਕਿਹੜਾ ਸਾਰੀ ਉਮਰ।
ਹਾਂ, ਤੇ ਉਹ ਸਾਹਮਣੇ ਬੈੱਡ ਸੀਗਾ, ਉਹਨਾਂ ਨੇ ਉਹ ਬੈੱਡ ਵੀ ਉਵੇਂ, ਉਹ ਢੋਅ ਉਵੇਂ ਖੋਲ੍ਹੀ ਰੱਖੀ।
ਲੋਕ ਤੋੜਿਆ ਹੋਵੇ।
ਚਲੋ ਕੋਈ ਨਹੀਂ ਮਾਤਾ।
ਹਾਂ, ਤੇ ਆਹ ਲੋਕ ਆਵੇ, ਆਹ ਲੋਕ ਪੱਟਤਾ ਸੀ ਇਹਨਾਂ ਨੇ।
ਆਹ ਲੋਕ ਪਿਆ ਵੇ, ਲੋਕ ਆਏ ਤੋੜ ਕੇ ਸੁੱਟ ਕੇ।
ਬਾਕੀ ਬਾਈ ਯਾਰ ਹੁਣ ਚੋਰਾਂ ਨੇ ਇਹ ਵੀ ਨਹੀਂ ਵੇਖਿਆ ਨਾ ਪਰਿਵਾਰ ਕਿਵੇਂ ਆ, ਕਿਵੇਂ ਦਾ ਕੀ ਹਿਸਾਬ ਆ ਉਹਨਾਂ ਨੇ ਆ।
ਕਹਿੰਦੇ ਵੀ ਮੇਰਾ ਕੋਈ ਆਸਰੇ ਵਾਲਾ ਹੀ ਨਹੀਂ ਸੀਗਾ।
ਫਿਰ ਉਹ ਚੋਰ ਕਾਹਦੇ ਹੋਏ?
ਹਾਂ।
ਵੀ ਹਾਂ, ਵੀ ਮੇਰਾ ਕਿਹੜਾ ਕੋਈ ਕਮਾਈ ਵਾਲਾ ਬੈਠਾ ਸੀਗਾ।
ਚਲੋ ਕੋਈ ਨੀ, ਉਹਦੇ ਨਾਲ ਕਿਹੜਾ ਸਾਰੀ ਉਮਰ ਨਿਕਲ ਜਾਣੀ ਆ, ਕੋਈ ਗੱਲ ਨੀ।
ਤੇ ਉਹ ਵੀ ਕੱਢ ਲਏ ਇਹਦੇ ਗੱਲੇ 'ਚ ਜੋੜੇ ਵਿਚਾਰੇ ਦੇ, ਮਿਹਨਤ ਨਾਲ ਇੰਨੀ ਨਾ ਵਿਚਾਰਾ ਬਹੁਤ ਚਿਰ ਦਾ ਜੋੜ ਲੱਗਾ ਸੀ। ਮੰਮੀ ਮੈਂ ਸਾਈਕਲ ਹੀ ਲਊਂਗਾ। ਇਹਨੂੰ ਕਿਸੇ ਨੇ ਮੇਰੇ ਰਿਸ਼ਤੇਦਾਰ ਨੇ ਦੇ ਕੇ ਜਾਣੇ, ਕਿਸੇ ਨੇ ਰੱਬ ਤਰਸੀ ਨਾ ਦੇ ਦੇਣੇ ਨੇ, ਗੱਲੇ 'ਚ ਹੀ ਪਾ ਦੇਣੇ ਮੇਰੇ ਪੁੱਤ ਨੇ, ਪੰਜੀ ਦੀ ਚੀਜ਼ ਨਾ ਲੈਣੀ।
ਚਲ ਕੋਈ ਨੀ, ਸਾਈਕਲ ਹੀ ਮੰਗਦਾ ਸੀ, ਸਾਈਕਲ ਲਿਆਤਾ ਇਹਨੂੰ। ਲੈਣਾ ਇੱਕ ਸੋਚ ਹੈ ਜੀ।
ਲਓ ਬਾਈ, ਆਪਣੇ ਵਿਚਕਾਰ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ, ਮੁੰਡਾ Tiger ਜਿਹੜਾ Kabaddi ਖੇਡਦਾ 45 ਕਿੱਲੋ, ਤੇ ਸਾਰੇ ਇਹਨੂੰ ਜਾਣਦੇ ਹੀ ਆ ਕਿਉਂਕਿ ਇਹਦੀਆਂ ਤੁਸੀਂ ਵੀਡੀਓ ਵੀ ਦੇਖਦੇ ਆ, ਬਾਕੀ Kabaddi ਦੇ ਗਰਾਊਂਡਾਂ 'ਚ ਤੁਸੀਂ ਇਹਨੂੰ ਦੇਖਦੇ ਹੋ ਨਾ। ਤੇ ਰਾਤ ਜਿਹੜੀ ਤੁਹਾਨੂੰ ਦੱਸਿਆ ਵੀ ਚੋਰੀ ਹੋਈ ਸੀ ਤੇ ਇਹ ਮੁੰਡੇ ਦੇ ਪੈਸੇ ਦੇ ਜਿਹੜੇ ਗੱਲਾ ਭੰਨ ਕੇ ਚੋਰ ਲੈ ਗਏ ਸੀਗੇ। ਤੇ ਆ ਇਹਨਾਂ ਦੇ ਜਿਹੜੇ ਮਾਤਾ ਜੀ ਨੇ, ਤੇ ਇਹ ਮੁੰਡੇ ਨੇ, Tiger ਨੇ ਵੀਡੀਓ ਵੇਖੀ ਸੀ ਫੇਸਬੁੱਕ ਤੇ, ਆਪਾਂ ਰਾਤ ਪਾਈ ਸੀਗੀ, ਤੇ ਇਹਨੇ ਮਹਿਸੂਸ ਕੀਤਾ ਆਪਦਾ ਦਰਦ ਜੋ ਇਹ ਆਪਦੇ ਦਿਲ 'ਚ ਲੈ ਕੇ ਬੈਠਾ ਵਾ, ਹਨਾ। ਬਾਕੀ ਤੁਹਾਨੂੰ ਪਤਾ ਹੀ ਆ, ਤੇ ਕਿਉਂਕਿ ਇਹ ਮੁੰਡਾ ਜਿਹੜਾ ਘਰ ਦਾ ਕੰਮਕਾਰ ਜਿਹੜਾ Tiger ਵੀ ਆਪ ਵੀ ਕਰਦਾ ਗਾ, ਕਿਉਂਕਿ ਇਹ ਆਪਾਂ ਕਮੈਂਟਰੀ ਵਾਲਿਆਂ ਤੋਂ ਵੀ ਸੁਣਦੇ ਹਾਂ ਨਾ ਸਾਰੀਆਂ। ਤੇ ਇਹ ਵੀਰ ਨੇ ਜਿਹੜੀ ਆਪਦੀ ਜਿਹੜੇ ਗਰੀਬੀ ਵਾਲੇ ਦਿਨ ਦੇਖੇ ਆ, ਤੇ ਉਹ ਇਹਨੇ ਉਹ ਯਾਦ ਕਰਕੇ ਤੇ ਇਹਨੇ ਜਿਹੜਾ ਮੁੰਡੇ ਨੂੰ ਆਪਦੇ ਵੱਲੋਂ ਸਾਈਕਲ ਗਿਫਟ ਕੀਤਾ, ਕਿਉਂਕਿ ਇਹ Tiger ਨੇ ਸਾਈਕਲ ਜਿੱਤੇ ਆ ਪੰਜ, ਤੇ ਇਹ ਰਾਤ ਹੀ ਜਿੱਤ ਕੇ ਲੈ ਕੇ ਆਏ ਜੀ।
ਨਹੀਂ, ਇਹਨੂੰ ਹਫ਼ਤਾ ਹੋ ਗਿਆ, ਸੋਹਾਣੇ ਤੋਂ ਜਿੱਤਿਆ, ਮੋਹਾਲੀ ਤੋਂ।
ਅੱਛਾ, ਹਾਂ, ਤੇ ਇਹਨਾਂ ਦੇ ਫਾਦਰ ਸਾਹਿਬ ਨੇ, ਤੇ ਇਹ ਸੋਹਾਣੇ ਤੋਂ ਜਿਹੜਾ ਵਾ ਸਾਈਕਲ ਜਿੱਤਿਆ ਸੀਗਾ। ਤੇ Tiger ਨੇ ਇਹ ਕਿਹਾ ਬਈ ਮੈਂ ਨਾ ਇਹ ਬੱਚੇ ਨੂੰ ਜਿਹੜਾ ਇਹਦਾ 5000 ਚੱਲ ਉਹ ਤਾਂ ਆਪਾਂ ਹੁਣ ਨੇ ਹਨਾ, ਤੇ ਕਿਵੇਂ ਨਾ ਕਿਵੇਂ ਕਵਰ ਕਰਾਵਾਂਗੇ, ਯਾਨੀ ਕਿ ਇਹਦੇ ਮਨ ਦੀ ਇੱਛਾ ਸੀਗੀ ਵੀ ਮੈਂ ਸਾਈਕਲ ਲੈਣਾ, ਤੇ ਇਹਨੂੰ ਇਹ ਸਾਈਕਲ ਜਿਹੜਾ ਗਿਫਟ ਦਿੱਤਾ। ਤੇ ਜਿਹੜੇ ਲੋਕ Kabaddi ਨੂੰ ਵੀ ਬਦਨਾਮ ਕਰਦੇ ਕਿ Kabaddi ਦੇ ਵਿੱਚ ਨਸ਼ਾ, ਕੋਈ ਫਲਾਨਾ ਧਿਉਂਕਾ, ਬਹੁਤ ਕੁਝ ਬੋਲਦੇ ਹਨਾ, ਤੇ ਉਹਦੀ ਇੱਕ ਜਾਗਦੀ ਜਿਉਂਦੀ ਜਿਹੜੀ ਮਿਸਾਲ ਆ ਬਾਈ Tiger। ਤੇ ਇਹਨੇ ਆਪਦੀ ਸੋਚ ਇਹਦੀ ਦੇਖੋ ਕਿੱਥੋਂ ਤੱਕ ਆ ਬਾਈ ਨੇ ਹਨਾ, ਕਿੰਨੀ ਕੁ ਉਮਰ ਆ ਤੁਸੀਂ, 16-17 ਸਾਲ ਦੀ ਉਮਰ ਆ, ਤੇ ਸੋਚ ਬਾਈ ਦੀ ਬਹੁਤ ਵਧੀਆ, ਕਿਉਂਕਿ ਕੱਲੀ ਵੀਡੀਓ ਇਹ ਫੇਸਬੁੱਕ ਤੇ Tiger ਨੇ ਦੇਖੀ ਸੀ, ਇਹਨੇ ਡਿਸੀਜਨ ਆਪਦਾ ਜਿਹੜਾ ਉਦੋਂ ਲੈ ਲਿਆ ਸੀ। ਉਸ ਤੋਂ ਬਾਅਦ ਇਹਨੇ ਆਪਦੇ ਫਾਦਰ ਸਾਹਿਬ ਕੋਲ ਗੱਲ ਕੀਤੀ ਕਿ ਆਪਾਂ ਸਾਈਕਲ ਦੇਣਾ, ਤੇ ਇਹਨਾਂ ਨੇ ਵੀ ਆਖਿਆ ਬਹੁਤ ਵਧੀਆ, ਤੁਸੀਂ ਇਹ ਜਿਹੜੀ ਸੋਚ ਹੈ, ਇਹ ਸੋਚ ਦੇ ਮਾਲਕ ਹੋ, ਤੇ ਆਪਾਂ ਸਾਈਕਲ ਦੇਣ ਆਵਾਂਗੇ। ਤੇ ਇਹ ਅੱਜ ਦੋਰਾਹੇ ਸੀ ਤੇ ਇਹਨਾਂ ਨਾਲ ਮੇਰੀ ਗੱਲਬਾਤ ਹੋਈ ਸੀ, ਤੇ ਫਿਰ ਇਹਨਾਂ ਨੇ ਜਿਹੜਾ ਇਹ ਸਾਈਕਲ ਦੇਣ ਵਾਸਤੇ ਹੁਣ ਪਿੰਡ ਕੋਟ ਕਰੋੜ ਕਲਾਂ, ਜ਼ਿਲ੍ਹਾ ਫਿਰੋਜ਼ਪੁਰ ਪਹੁੰਚ ਚੁੱਕੇ ਨੇ ਹਨਾ। ਤੇ ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਜੀ ਇਸ ਬਾਰੇ?
ਬਸ ਠੀਕ ਹੈ ਜੀ, ਸਾਨੂੰ ਬਹੁਤ ਖੁਸ਼ੀ ਹੋਈ ਬੱਚੇ ਨੂੰ ਦੇਖ ਕੇ। ਚਲੋ ਵੀ ਇਹਦਾ ਮੂੰਹ ਦੇਖਿਆ ਬੱਚੇ ਦਾ ਤੇ ਬੜਾ ਤਰਸ ਆਇਆ ਸਾਨੂੰ।
ਹਾਂਜੀ, ਹਾਂਜੀ।
ਤੇ ਬਾਕੀ ਸਮੇਰ ਚਲੋ ਜਿਹੋ ਜਿਹਾ Tiger ਆ ਉਹੋ ਜਿਹਾ ਹੀ ਆ।
ਹਾਂਜੀ, ਹਾਂਜੀ, ਸਹੀ ਗੱਲ ਆ।
Tiger ਨੇ ਆਪਦੇ ਭਰਾ ਨੂੰ ਦੇ
ਹਾਂ, ਭਰਾ ਨੂੰ ਦਿੱਤਾ, ਸਹੀ ਗੱਲ ਹੈ ਜੀ। ਤੇ ਇਹ ਸੋਚ ਨੂੰ ਸਲਾਮ ਆ ਬਾਈ ਜੀ ਨੂੰ। ਸੋ ਵੱਧ ਤੋਂ ਵੱਧ ਵੀਡੀਓ ਨੂੰ ਬਾਈ ਜੀ ਜਰੂਰ ਸ਼ੇਅਰ ਕਰਿਆ ਜੋ, ਤੇ ਤਾਂ ਜੋ ਐਵੇਂ ਦੇ ਮਤਲਬ ਹੌਸਲਾ ਅਫਜ਼ਾਈ ਹੁੰਦੀ ਰਵੇ ਤੇ ਬਾਈ ਵਰਗੇ ਜਿਵੇਂ ਬਹੁਤ ਇਨਸਾਨ ਪੈਦਾ ਹੁੰਦੇ ਹੋਣ ਤੇ ਹੁੰਦੇ ਰਹਿਣ। ਤੇ ਬਾਕੀ ਨਾਲੇ ਹਰ ਇੱਕ ਦੇ ਮਨ ਦੇ ਵਿੱਚ ਜੇ ਮੰਨ ਲਾ ਕਿਸੇ ਨੂੰ ਸਾਥ ਦੀ ਲੋੜ ਆ ਜਾਂ ਮਦਦ ਦੀ ਲੋੜ ਆ, ਹਰ ਇੱਕ ਬੰਦਾ ਇੱਕ ਦੂਜੇ ਲਈ ਖੜ੍ਹਾ ਰਵੇ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।